ਨਮਸਕਾਰ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਲਾਈਵ ਹੋਣ ਦਾ ਇੱਕ ਖਾਸ ਮਕਸਦ ਹੈ, ਸਾਰੇ ਦੋਸਤਾਂ ਨੂੰ ਧਿਆਨ 'ਚ ਹੋਏਗਾ ਕਿ ਵੀਰਵਾਰ ਨੂੰ ਮੈਂ ਮੋਹਾਲੀ ਏਅਰਪੋਰਟ ਤੇ ਗਿਆ ਸੀ, ਜਿਹਦਾ ਨਾਮ ਸ਼ਹੀਦ ਆਜਮ ਭਗਤ ਸਿੰਘ ਦੇ ਨਾਮ ਤੇ ਨਰਿੰਦਰ ਮੋਦੀ ਜੀ ਨੇ ਰੱਖਿਆ। ਔਰ ਪਿਛਲੇ 6 ਮਹੀਨੇ ਤੋਂ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਉੱਥੇ ਤਿਆਰ ਖੜਾ ਹੈ, ਇੰਤਜ਼ਾਰ ਕਰ ਰਿਹਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਟਾਈਮ ਮਿਲੇ ਤੇ ਉਹਦੀ ਘੁੰਡ ਚੁਕਾਈ ਹੋਏ, ਉਹ Punjab ਦੇ ਲੋਕਾਂ ਨੂੰ ਸਮਰਪਿਤ ਹੋਏ। 6 ਮਹੀਨੇ ਤੋਂ ਹਜ਼ਾਰਾਂ ਲੋਕ ਉੱਥੋਂ ਗੁਜ਼ਰਦੇ ਨੇ ਔਰ ਰੋਜ਼ ਇਹ ਗੱਲ ਸੋਚਦੇ ਨੇ ਕਿ ਕਦੋਂ ਸਾਨੂੰ ਸਾਡੇ ਹੀਰੋ ਦੇ ਦਰਸ਼ਨ ਹੋਣਗੇ। ਉਸੇ ਦਿਨ ਹੀ ਸ਼ਾਮ ਨੂੰ ਵੀਰਵਾਰ ਨੂੰ ਅਸੀਂ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਇਹ ਬੇਨਤੀ ਕੀਤੀ ਸੀ ਕਿ ਤੁਸੀਂ 1 ਘੰਟਾ ਸਿਰਫ ਕੱਢਣਾ ਹੈ ਸ਼ਹੀਦ ਆਜਮ ਲਈ, ਉਸ ਸ਼ਹੀਦ ਆਜਮ ਲਈ ਜਿਹਦੇ ਨਾਂ ਤੇ ਤੁਸੀਂ ਸਰਕਾਰ ਬਣਾਈ, ਜਿਹਦੇ ਜੱਦੀ ਪਿੰਡ ਖਟਕੜ ਕਲਾਂ ਜਾ ਕੇ ਤੁਸੀਂ ਸਹੁੰ ਚੱਕੀ ਸੀ, ਉਹਦੇ ਲਈ ਘੰਟਾ ਕੱਢ ਲਓ ਸਰਕਾਰ। ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਰੇਂਗੀ ਹੈ। ਔਰ ਅਸੀਂ 72 ਘੰਟੇ ਦਾ ਅਲਟੀਮੇਟਮ ਵੀ ਦਿੱਤਾ ਸੀ। ਅੱਜ 4 ਵਜੇ ਸ਼ਾਮ ਨੂੰ ਅਲਟੀਮੇਟਮ ਖਤਮ ਹੋ ਰਿਹਾ ਹੈ ਔਰ ਹਜੇ ਤੱਕ ਕੋਈ ਸੂਚਨਾ ਐਸੀ ਨਹੀਂ ਹੈ ਕਿ ਸਰਕਾਰ ਅੱਜ ਉਹਦਾ ਘੁੰਡ ਚੁਕਾਈ ਦਾ ਕਾਰਜਕ੍ਰਮ ਕਰੇਗੀ। ਸੋ ਇਸ ਕਰਕੇ ਹੁਣ Punjab ਦੇ ਲੋਕਾਂ ਨੂੰ ਬੇਨਤੀ ਹੈ, ਉਹਨਾਂ ਨੂੰ ਮੇਰਾ ਆਹਵਾਨ ਹੈ, ਖਾਸ ਕਰਕੇ ਜਿਹੜੇ ਮੋਹਾਲੀ, ਰੋਪੜ, ਪਟਿਆਲਾ, ਲੁਧਿਆਣਾ ਆਸ-ਪਾਸ ਦੇ ਜ਼ਿਲ੍ਹਿਆਂ ਦੇ ਸਾਡੇ ਪੰਜਾਬੀ ਨੇ, ਕਿ ਆਪਾਂ ਕੱਲ ਸਵੇਰੇ 11 ਵਜੇ 2 ਦਸੰਬਰ ਨੂੰ ਸੋਮਵਾਰ ਹੁੰਮ ਹੁਮਾ ਕੇ ਮੋਹਾਲੀ ਏਅਰਪੋਰਟ ਪਹੁੰਚੀਏ ਤੇ ਆਪ ਲੋਕੀ ਜਿਹੜੇ ਆ ਉਹ ਸ਼ਹੀਦ ਆਜਮ ਭਗਤ ਸਿੰਘ ਦੇ ਬੁੱਤ ਦਾ ਅਨਾਵਰਣ ਕਰਨ, ਉਹਨੂੰ ਲੋਕਾਂ ਨੂੰ, Punjab ਨੂੰ ਸਮਰਪਿਤ ਕਰਨ ਔਰ ਆਪਣੇ ਨਾਇਕ ਨੂੰ ਸਲੂਟ ਵੀ ਕਰਨ, ਉਹਨੂੰ ਜੈ ਹਿੰਦ ਵੀ ਕਹਿਣ, ਉਹਨੂੰ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਲਾ ਕਰਕੇ ਸਲਾਮ ਵੀ ਪੇਸ਼ ਕਰਨ, ਕਿਉਂਕਿ ਲੋਕਾਂ ਦਾ ਰਾਜ ਹੈ। ਔਰ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਪਹਿਲਾਂ ਕਹਿੰਦੇ ਵੀ ਹੁੰਦੇ ਸੀ ਵੀ ਉਦਘਾਟਨ ਮੁੱਖ ਮੰਤਰੀਆਂ ਨੂੰ, ਮੰਤਰੀਆਂ ਨੂੰ ਕਿਉਂ ਕਰਨੇ ਚਾਹੀਦੇ, ਆਮ ਲੋਕ ਕਿਉਂ ਨਹੀਂ ਕਰ ਸਕਦੇ। ਸੋ ਕੱਲ ਸਵੇਰੇ 11 ਵਜੇ ਆਪਾਂ ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚੀਏ। ਮੈਂ ਵੀ ਆਪਣੇ ਸਾਥੀਆਂ ਦੇ ਨਾਲ ਵੱਡੀ ਗਿਣਤੀ 'ਚ ਉੱਥੇ ਪਹੁੰਚਾਂਗਾ ਔਰ ਆਪਣੇ ਹੀਰੋ ਦਾ, ਆਪਣੇ ਨਾਇਕ ਦਾ ਬੁੱਤ ਅਸੀਂ ਸਭ ਆਪ Punjab ਨੂੰ ਸਮਰਪਿਤ ਕਰਾਂਗੇ। ਇੰਨੀਆਂ ਬੇਨਤੀਆਂ ਮੈਂ ਤੁਹਾਡੇ ਚਰਨਾਂ 'ਚ ਕਰਨੀਆਂ ਸੀਗੀਆਂ। ਅੱਜ ਲਾਈਵ ਹੋਣ ਦਾ ਇੱਕ ਖਾਸ ਮਕਸਦ ਹੈ, ਸਾਰੇ ਦੋਸਤਾਂ ਨੂੰ ਧਿਆਨ 'ਚ ਹੋਏਗਾ ਕਿ ਵੀਰਵਾਰ ਨੂੰ ਮੈਂ ਮੋਹਾਲੀ ਏਅਰਪੋਰਟ ਤੇ ਗਿਆ ਸੀ, ਜਿਹਦਾ ਨਾਮ ਸ਼ਹੀਦ ਆਜਮ ਭਗਤ ਸਿੰਘ ਦੇ ਨਾਮ ਤੇ ਨਰਿੰਦਰ ਮੋਦੀ ਜੀ ਨੇ ਰੱਖਿਆ। ਔਰ ਪਿਛਲੇ 6 ਮਹੀਨੇ ਤੋਂ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਉੱਥੇ ਤਿਆਰ ਖੜਾ ਹੈ, ਇੰਤਜ਼ਾਰ ਕਰ ਰਿਹਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਟਾਈਮ ਮਿਲੇ ਤੇ ਉਹਦੀ ਘੁੰਡ ਚੁਕਾਈ ਹੋਏ, ਉਹ Punjab ਦੇ ਲੋਕਾਂ ਨੂੰ ਸਮਰਪਿਤ ਹੋਏ। 6 ਮਹੀਨੇ ਤੋਂ ਹਜ਼ਾਰਾਂ ਲੋਕ ਉੱਥੋਂ ਗੁਜ਼ਰਦੇ ਨੇ ਔਰ ਰੋਜ਼ ਇਹ ਗੱਲ ਸੋਚਦੇ ਨੇ ਕਿ ਕਦੋਂ ਸਾਨੂੰ ਸਾਡੇ ਹੀਰੋ ਦੇ ਦਰਸ਼ਨ ਹੋਣਗੇ।
ਉਸੇ ਦਿਨ ਹੀ ਸ਼ਾਮ ਨੂੰ ਵੀਰਵਾਰ ਨੂੰ ਅਸੀਂ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਇਹ ਬੇਨਤੀ ਕੀਤੀ ਸੀ ਕਿ ਤੁਸੀਂ 1 ਘੰਟਾ ਸਿਰਫ ਕੱਢਣਾ ਹੈ ਸ਼ਹੀਦ ਆਜ਼ਮ ਲਈ, ਉਸ ਸ਼ਹੀਦ ਆਜ਼ਮ ਲਈ ਜਿਹਦੇ ਨਾਂ ਤੇ ਤੁਸੀਂ ਸਰਕਾਰ ਬਣਾਈ, ਜਿਹਦੇ ਜੱਦੀ ਪਿੰਡ ਖਟਕੜ ਕਲਾਂ ਜਾ ਕੇ ਤੁਸੀਂ ਸਹੁੰ ਚੱਕੀ ਸੀ, ਉਹਦੇ ਲਈ ਘੰਟਾ ਕੱਢ ਲਓ ਸਰਕਾਰ। ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਰੇਂਗੀ ਹੈ। ਔਰ ਅਸੀਂ 72 ਘੰਟੇ ਦਾ ਅਲਟੀਮੇਟਮ ਵੀ ਦਿੱਤਾ ਸੀ। ਅੱਜ 4 ਵਜੇ ਸ਼ਾਮ ਨੂੰ ਅਲਟੀਮੇਟਮ ਖਤਮ ਹੋ ਰਿਹਾ ਹੈ ਔਰ ਹਜੇ ਤੱਕ ਕੋਈ ਸੂਚਨਾ ਐਸੀ ਨਹੀਂ ਹੈ ਕਿ ਸਰਕਾਰ ਅੱਜ ਉਹਦਾ ਘੁੰਡ ਚੁਕਾਈ ਦਾ ਕਾਰਜਕ੍ਰਮ ਕਰੇਗੀ। ਸੋ ਇਸ ਕਰਕੇ ਹੁਣ Punjab ਦੇ ਲੋਕਾਂ ਨੂੰ ਬੇਨਤੀ ਹੈ, ਉਹਨਾਂ ਨੂੰ ਮੇਰਾ ਆਹਵਾਨ ਹੈ, ਖਾਸ ਕਰਕੇ ਜਿਹੜੇ ਮੋਹਾਲੀ, ਰੋਪੜ, ਪਟਿਆਲਾ, ਲੁਧਿਆਣਾ ਆਸ-ਪਾਸ ਦੇ ਜ਼ਿਲ੍ਹਿਆਂ ਦੇ ਸਾਡੇ ਪੰਜਾਬੀ ਨੇ, ਕਿ ਆਪਾਂ ਕੱਲ ਸਵੇਰੇ 11 ਵਜੇ 2 ਦਸੰਬਰ ਨੂੰ ਸੋਮਵਾਰ ਹੁੰਮ ਹੁਮਾ ਕੇ ਮੋਹਾਲੀ ਏਅਰਪੋਰਟ ਪਹੁੰਚੀਏ ਤੇ ਆਪ ਲੋਕੀ ਜਿਹੜੇ ਆ ਉਹ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਦਾ ਅਨਾਵਰਣ ਕਰਨ, ਉਹਨੂੰ ਲੋਕਾਂ ਨੂੰ, Punjab ਨੂੰ ਸਮਰਪਿਤ ਕਰਨ ਔਰ ਆਪਣੇ ਨਾਇਕ ਨੂੰ ਸਲੂਟ ਵੀ ਕਰਨ, ਉਹਨੂੰ ਜੈ ਹਿੰਦ ਵੀ ਕਹਿਣ, ਉਹਨੂੰ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਲਾ ਕਰਕੇ ਸਲਾਮ ਵੀ ਪੇਸ਼ ਕਰਨ, ਕਿਉਂਕਿ ਲੋਕਾਂ ਦਾ ਰਾਜ ਹੈ। ਔਰ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਪਹਿਲਾਂ ਕਹਿੰਦੇ ਵੀ ਹੁੰਦੇ ਸੀ ਵੀ ਉਦਘਾਟਨ ਮੁੱਖ ਮੰਤਰੀਆਂ ਨੂੰ, ਮੰਤਰੀਆਂ ਨੂੰ ਕਿਉਂ ਕਰਨੇ ਚਾਹੀਦੇ, ਆਮ ਲੋਕ ਕਿਉਂ ਨਹੀਂ ਕਰ ਸਕਦੇ। ਸੋ ਕੱਲ ਸਵੇਰੇ 11 ਵਜੇ ਆਪਾਂ ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚੀਏ। ਮੈਂ ਵੀ ਆਪਣੇ ਸਾਥੀਆਂ ਦੇ ਨਾਲ ਵੱਡੀ ਗਿਣਤੀ 'ਚ ਉੱਥੇ ਪਹੁੰਚਾਂਗਾ ਔਰ ਆਪਣੇ ਹੀਰੋ ਦਾ, ਆਪਣੇ ਨਾਇਕ ਦਾ ਬੁੱਤ ਅਸੀਂ ਸਭ ਆਪ Punjab ਨੂੰ ਸਮਰਪਿਤ ਕਰਾਂਗੇ। ਇੰਨੀਆਂ ਬੇਨਤੀਆਂ ਮੈਂ ਤੁਹਾਡੇ ਚਰਨਾਂ 'ਚ ਕਰਨੀਆਂ ਸੀਗੀਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ।